ਆਹਰਿਆ ਖਾਲਸਾ ਵਾਇਗੁਰ ਜੀ ਦੀ ਖਤੇ ਹੁਣ ਜਿਹੜੇ ਵੀ ਸਾਡੇ ਭਰਾਵਾਂ ਨੇ ਨੌਜਵਾਨਾਂ ਨੇ ਭੈਣਾਂ ਨੇ ਬਜ਼ੁਰਗਾਂ ਨੇ ਬੱਚਿਆਂ ਨੇ ਇੱਥੇ ਆਉਣਾ ਤਾਂ ਮੈਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸ ਰਿਹਾ ਜਿੱਥੇ ਇਹ ਕਾਨਫਰੰਸ ਅਸੀਂ ਕਰ ਰਹੇ ਹਾਂ ਇੱਕ ਵਹਿਣ ਰੈਲੀ ਰੱਖੀ ਹੋਈ ਆ ਇਤਿਹਾਸਕ ਫੈਸਲੇ ਲੈਣ ਜਾ ਰਹੇ ਆ ਮੁੱਦੇ ਪੰਜਾਬ ਦੇ ਮਸਲੇ ਪੰਜਾਬ ਦੇ ਉਹਨਾਂ ਮਸਲਾ ਦਾ ਹੱਲ ਕੀ ਆ ਇਹ ਵੀ ਦੱਸਣ ਜਾ ਰਹੇ ਆ ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਔਰ ਜੋ ਅਪੀਲ ਕਰਦਾਂਗੇ ਪਹਿਲੀ ਕਾਲ ਦਾ ਬਹੁਤ ਤੋਂ ਬਹੁਤ ਵੱਡੀ ਗਿਣਤੀ ਦੇ ਵੀ ਤੁਸੀਂ ਪੰਤ ਸ੍ਰੀ ਦੰਦਵਾ ਸਾਹਿਬ ਤਲਵੰਡੀ ਸਾਬੋਂ ਜ਼ਰੂਰ ਪਹੁੰਚੋ ਕਿਉਂਕਿ ਆਪਾਂ ਹਰ ਬੰਦਾ ਸਵਾਲ ਕਰਦਾ ਕਿ ਬਿਮਾਰੀ ਦਾ ਹੱਕ ਨੂੰ ਪਤਾ ਹੈ ਪਰ ਬਿਮਾਰੀ ਦਾ ਹੱਲ ਕੀ ਹੈ ਉਹ ਹੱਲ ਦੱਸਣ ਲੱਗਿਆ ਭਰਾਵੋ ਫਿਰ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਇਸ ਇਤਿਹਾਸਕ ਦਿਨ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਦੇ ਦਿਨ ਦੇ ਉੱਤੇ ਆਪਾਂ ਕਿ ਜਿਹੜਾ ਫੈਸਲਾ ਲੈਣ ਜਾ ਰਹੇ ਹਾਂ ਤੁਹਾਨੂੰ ਪੀਲਾ ਕੇ ਦੱਤ ਤੋਂ ਬਾਦ ਪਹੁੰਚੋ ਪਹੁੰਚਣਾ ਕਿੱਥੇ ਆ ਇਹ ਤੁਸੀਂ ਜਦੋਂ ਪਹੁੰਚਣਾ ਜਦੋਂ ਆਪਾਂ ਬਠਿੰਡੇ ਵੱਲੋਂ ਆਵਾਂਗੇ ਜਦੋਂ ਤਲਵੰਡੀ ਸਾਬੋ ਨੂੰ ਆਪਾਂ ਬਠਿੰਡੇ ਤੋਂ ਆਉਣੇ ਆ ਤਾਂ ਸੂਆ ਟੱਪ ਕੇ ਤੁਹਾਡੇ ਸੱਜੇ ਹੱਥ ਗੁਰਮਤਿ ਵਿਦਿਆਲਾ ਉਹਦਾ ਬੋਰਡ ਲੱਗਿਆ ਹੋਇਆ ਬਿਲਕੁਲ ਉਹ ਨਾਲ ਸੜਕ ਮੁੜਦੀ ਆ ਸੱਜੇ ਨੂੰ ਬਠਿੰਡੇ ਵੱਲ ਆਉਂਦਿਆਂ ਨੂੰ ਸੱਜੇ ਸੜਕ ਨੂੰ ਦੀ ਸੜਕ ਦਾ ਜਿਹੜਾ ਨਾਂ ਹੈਗਾ ਜੰਡਸਰ ਗੁਰੂ ਘਰ ਅੱਗੇ ਤੇ ਮਾਤਾ ਸਹਿਬਕੌਰ ਕਾਜਾ ਇੱਥੇ ਬੀਬੀਆਂ ਦਾ ਉਹਦੇ ਬਿਲਕੁਲ ਕੋਲੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਜਿਹੜੀ ਸ਼ਰਤਾਂ ਦੇ ਗੁਰਦੁਆਰਾ ਜੰਡਸਰ ਸਾਹਿਬ ਤੋਂ ਉਹਦੇ ਉੱਤੇ ਹੋ ਰਿਹਾ ਹੈ ਆਖਾ ਇਹ ਜੇ ਆਪਾਂ ਇਧਰੋਂ ਖੰਡਾ ਚੌਕ ਵੱਲ ਆਵਾਂਗੇ ਮੇਰਾ ਕਹਿਣਾ ਭਾਵਾ ਜੀ ਅਸੀਂ ਆ ਮਾਨਸਾ ਵਾਲੇ ਪਾਸੇ ਤੋਂ ਆਉਣਾ ਹੈ ਖੰਡਾ ਚੌਕ ਆਉਂਦਾ ਹੈ ਤਾਂ ਖੰਡਾ ਚੌਕ ਤੋਂ ਜਦੋਂ ਅਸੀਂ ਅੱਗੇ ਲੰਘਾਂਗੇ ਪਖੰਡਾ ਚੌਂਕ ਤੋਂ ਤੁਸੀਂ ਮੁੜਨਾ ਖੱਬੇ ਹੱਥ। ਖੰਡਾ ਚੌਂਕ ਟੱਪ ਕੇ ਗੁਰਮਤ ਵਿਦ ਬਰਿਆਲੇ ਦਾ ਜਿਹੜਾ ਬੋਰਡ ਲੱਗਿਆ ਹੋਇਆ ਉਥੋਂ ਜੰਡਸਰ ਨੂੰ ਰੋਡ ਜਾਂਦੀ ਆ। ਅ ਗੁਰੂ ਘਰ ਅੱਗੇ ਜੰਡਸਰ ਸਾਹਿਬ ਤੇ ਅੱਗੇ ਮਾਤਾ ਸਾਹਿਬਕੌਰ ਕਾਲਜਾ ਬੀਬੀਆਂ ਦਾ ਉਹਦੇ ਕੋਲੇ ਇਹ ਜਿਹੜਾ ਵਹਿਣ ਰਹਿਦੀ ਹੋਣ ਜਾ ਰਹੀ ਆ ਮੈਂ ਸਮੁੱਚੇ ਪੰਜਾਬ ਦੇ ਵਕੀਲ ਕਰਦਾ ਕਿ ਇੱਥੇ ਤੁਸੀਂ ਵੱਧ ਤੋਂ ਵੱਧ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਸਮੇਂ ਦਾ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ ਹੈ। ਜਾ ਪੰਜਾਬ ਦੇ ਮਸਲੇ ਜਿਵੇਂ ਬਾਈਮ ਤੋਂ ਇਹ ਨੇ ਕਿਹਾ ਪਾਣੀਆਂ ਦਾ ਮਸਲਾ ਡੋਮਿਸਾਈਲ ਦਾ ਮਸਲਾ ਮਾਈਨਿੰਗ ਦੇ ਮਸਲੇ ਭ੍ਰਸ਼ਟਾਚਾਰ ਨਸ਼ਿਆਂ ਦਾ ਮੁੱਦਾ ਪ੍ਰਵਾਸ ਦਾ ਮੁੱਦਾ ਜਾਂ ਬੋਦੀ ਦਾ ਮੁੱਦਾ ਜੇ ਜਿੰਨੇ ਪੰਜਾਬ ਦੀ ਅੱਜ ਕੱਲ ਪੰਜਾਬ ਜਿਵੇਂ ਕਿਰਿਆ ਹੋਇਆ ਜਿੰਨਾ ਮਸਲੇ ਮੁੱਦਿਆਂ ਨਾਲ ਉਹਨਾਂ ਮਸਲਾਂ ਦਾ ਹੱਲ ਕੀ ਹੈ ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਸੋ ਇਸ ਤੋਂ ਇਲਾਵਾ ਸਾਡੇ ਕੋਲੇ ਬਹੁਤ ਵੱਡੇ ਜਿਹੜੇ ਵਿਦਵਾਨ ਆ ਉਹਨਾਂ ਦਾ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਉਹ 10 ਵੀ ਦਿੰਨੇ ਆ ਹਾਂਜੀ ਬੀਬੀ ਇੰਦਰਜੀਤ ਕੌਰ ਜੀ ਪਿੰਗਲਵਾੜਾ ਵਾਲੇ ਗਵਿੰਦਰ ਸ਼ਰਮਾ ਜੀ ਖੇਤੀਬਾੜੀ ਦੇ ਜੋ ਆਪਣੇ ਦੇਸ਼ ਦੇ ਜਾਂ ਕਹੋ ਦੁਨੀਆ ਦੇ ਵੱਡੇ ਮਾਹਿਰ ਨੇ ਸਰਦਾਰ ਹਮੀਰ ਸਿੰਘ ਹੋਰੀ ਭਾਈ ਮਨਦੀਪ ਸਿੰਘ ਹੋਰੀ ਭਾਈ ਫਰਮਜੀਤ ਗਾਜੀ ਜੀ ਹੋਰੀ ਇਸ ਤਰ੍ਹਾਂ ਦੇ ਬਹੁਤ ਹੀ ਕਰਨਲ ਜਸਜੀਤ ਸਿੰਘ ਹੋਰੀ ਜਸਕੀਰਤ ਸਿੰਘ ਹੋਰੀ ਬੈਂਸਾਬ ਹੋਰੀ ਬਹੁਤ ਹੀ ਵਧੀਆ ਲੋਕ ਜੋ ਕੁਛ ਨਾ ਕੁਛ ਇਸ ਸਮਾਜ ਲਈ ਪੰਜਾਬ ਲਈ ਕਰ ਰਹੇ ਨੇ ਤੇ ਕੀਤਾ ਔਰ ਆਪ ਦੇ ਵਿਸ਼ਿਆਂ ਦੇ ਮਾਹਿਰ ਵੀ ਨੇ ਮਤਲਬ ਤਾਂ ਆਪ ਲੋਕਿਸ਼ ਨਹੀਂ ਵਿਖਾ ਦਿਏ ਕਿਵੇਂ ਆ ਦਿਖਾ ਦਿਓ ਜੀ ਐ ਪੂਰਾ ਵਿਖਾ ਦਿਓ ਲੈ ਵੀ ਆ ਇਧਰ ਲਵਾ ਸਤ ਤੂੰ ਬੋਲ ਵੀ ਦੇ ਦੱਸੀ ਤੇਰਾ ਤਰੀਕ ਆ ਆ ਜਿਹੜਾ ਪਾਸਾ ਦੱਸ ਦੇ ਇਧਰ ਤੱਕ ਲੈ ਮੈਂ ਤਵਾਰ ਸਮਾਂ 11 ਵਜੇ ਪਰਸ ਦੀ ਦਮਦਮਾ ਸਾਹਿਬ ਤਲਵੰਡੀ ਸਾਬੋ ਇਤਿਹਾਸਕ ਥਾਪਤੀ ਗੁਰੂਆਂ ਦੀ ਨਗਰੀ ਸਤਵਾ ਸੰਗਤ ਨੂੰ ਪੀ ਲੈ ਕੇ ਵੱਧ ਤੋਂ ਵੱਧ ਵੱੱਟੀ ਗੇਂਦੇ ਚ ਪਹੁੰਚ ਰਹੀ ਤਾਂ ਕਿ ਜਿਹੜੇ ਚੋਰ ਲਟੇਰੇ ਲਗਾਤਾਰ ਪੰਜਾਬ ਨੂੰ ਚੁਪੜੇ ਹੋਏ ਆ ਖਤਮ ਕਰਦੇ ਲੱਗੇ ਹੋਏ ਆ ਉਹਨਾਂ ਨੂੰ ਸਕਾਰਾ ਕਿਵੇਂ ਪਾਉਣਾ ਹੱਲ ਕਿਵੇਂ ਆ ਮਸਲਿਆਂ ਦੇ ਉਹਦੇ ਬਾਰੇ ਗੱਲਾਂ ਮਤਲਬ ਅੱਜ ਕਰਾਂਗੇ ਗੁਰੂਆਂ ਦੀ ਫਾਲਸਾ ਵਾਹਿਗੁਰੂ